ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰੈਸਪੀ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਸਾਬੂਦਾਣੇ ਦੀ ਬਹੁਤ ਹੀ ਜ਼ਿਆਦਾ ਟੇਸਟੀ ਗਾੜੀ ਗਾੜੀ ਖੀਰ। ਜੇ ਤੁਸੀਂ ਇਸ ਤਰੀਕੇ ਨਾਲ ਸਾਬੂਦਾਣੇ ਦੀ ਖੀਰ ਬਣਾ ਕੇ ਤਿਆਰ ਕਰੋਗੇ ਤਾਂ ਇਹ ਬਿਲਕੁਲ ਵੀ ਫਟੂਗੀ ਨਹੀਂ, ਬਹੁਤ ਹੀ ਜ਼ਿਆਦਾ ਟੇਸਟੀ ਇੱਕਦਮ ਗਾੜੀ ਬਣ ਕੇ ਤਿਆਰ ਹੋਊਗੀ। ਜੇ ਸਾਰੇ ਟਿਪਸ ਫੋਲੋ ਕਰਕੇ ਤੁਸੀਂ ਖੀਰ ਬਣਾ ਕੇ ਤਿਆਰ ਕਰੋਗੇ ਤਾਂ। ਖੀਰ ਬਣਾਉਣਾ ਸ਼ੁਰੂ ਕਰਦੇ ਹਾਂ। ਸਾਬੂਦਾਣੇ ਦੀ ਖੀਰ ਬਣਾਉਣ ਲਈ ਮੈਂ ਅੱਧਾ ਕੱਪ ਸਾਬੂਦਾਨਾ ਲਿਆ ਸੀ। ਇਹਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾ ਕੇ ਅਸੀਂ ਦੋ ਤਿੰਨ ਘੰਟੇ ਲਈ ਇਹਨੂੰ ਭਿਓ ਕੇ ਰੱਖ ਦੇਣਾ। ਜਦੋਂ ਵੀ ਖੀਰ ਬਣਾਉਣੀ ਹੈ, ਉਹ ਤੋਂ ਦੋ ਤਿੰਨ ਘੰਟੇ ਪਹਿਲਾਂ ਅਸੀਂ ਸਾਬੂਦਾਣੇ ਨੂੰ ਭਿਓ ਕੇ ਰੱਖ ਦੇਵਾਂਗੇ ਤਾਂ ਕਿ ਥੋੜ੍ਹਾ ਜਿਹਾ ਸੋਫਟ ਹੋ ਸਕੇ। ਜ਼ਿਆਦਾ ਪਾਣੀ ਐਡ ਨਹੀਂ ਕਰਨਾ, ਅੱਧਾ ਕੱਪ ਸਾਬੂਦਾਨਾ ਅਤੇ ਅੱਧਾ ਕੱਪ ਹੀ ਪਾਣੀ ਪਾ ਕੇ ਇਹਨੂੰ ਸੋ ਭਿਓ ਕੇ ਰੱਖਾਂਗੇ। ਹੁਣ ਇੱਧਰ ਅਸੀਂ ਕੜਾਹੀ ਜਾਂ ਤੁਸੀਂ ਪੈਨ ਵਿੱਚ ਜਿਹਦੇ ਵਿੱਚ ਵੀ ਖੀਰ ਬਣਾ ਰਹੇ ਹੋ, ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਪਹਿਲਾਂ ਤਾਂ ਕਿ ਸਾਡਾ ਦੁੱਧ ਆ ਜਿਹੜਾ ਹੇਠ ਨਾ ਲੱਗੇ। ਇੱਕ ਲੀਟਰ ਮੈਂ ਫੁੱਲ ਫੈਟ ਦੁੱਧ ਲਿਆ ਆ, ਇਹਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲਾਂਗੇ। ਠੰਡੇ ਦੁੱਧ ਵਿੱਚ ਕਦੇ ਵੀ ਸਾਬੂਦਾਨਾ ਨੂੰ ਐਡ ਨਹੀਂ ਕਰਨਾ। ਜੇ ਤੁਸੀਂ ਠੰਡੇ ਦੁੱਧ ਵਿੱਚ ਸਾਬੂਦਾਨਾ ਐਡ ਕਰੋਗੇ ਤਾਂ ਜਿਹੜਾ ਦੁੱਧ ਹੈ ਉਹ ਫਟਣਾ ਸ਼ੁਰੂ ਹੋ ਜਾਂਦਾ ਹੈ, ਇਸ ਕਰਕੇ ਜਿਹੜੀ ਖੀਰ ਉਹ ਵਧੀਆ ਬਣ ਕੇ ਤਿਆਰ ਨਹੀਂ ਹੁੰਦੀ ਹੈਗੀ। ਹੁਣ ਨਰਾਤੇ ਸ਼ੁਰੂ ਹੋਣ ਵਾਲੇ ਆ, ਜਿਹੜੇ ਭੈਣਾਂ ਮੇਰੀਆਂ ਵਰਤ ਰੱਖਦੀਆਂ ਉਹ ਇਸ ਤਰੀਕੇ ਨਾਲ ਸਾਬੂਦਾਣੇ ਦੀ ਖੀਰ ਜ਼ਰੂਰ ਬਣਾ ਕੇ ਦੇਖਣ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਦੁੱਧ ਨੂੰ ਅਸੀਂ ਲਗਾਤਾਰ ਚਲਾਉਂਦੇ ਹੋਏ ਤਿੰਨ ਤੋਂ ਚਾਰ ਵਾਰ ਉਬਾਲ ਲੈਣਾ ਹੈ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਉਬਾਲਿਆ ਹੋਇਆ ਦੁੱਧ ਹੈ ਜਿਹੜਾ, ਜਦੋਂ ਇਹਦੇ ਵਿੱਚ ਸਾਬੂਦਾਨਾ ਪਾਉਂਗੇ ਤਾਂ ਬਹੁਤ ਹੀ ਵਧੀਆ ਜਿਹੜਾ ਇੱਕਦਮ ਫੁੱਲ ਕੇ ਤਿਆਰ ਹੋਊਗਾ। ਦੇਖੋ, ਲਗਾਤਾਰ ਚਲਾਉਂਦੇ ਹੋਏ ਜਿਹੜੀ ਨਾਲ ਸਾਈਡਾਂ ਵਿੱਚ ਮਲਾਈ ਹੁੰਦੀ ਹੈ ਉਹ ਵੀ ਨਾਲ ਦੇ ਨਾਲ ਉਤਾਰ ਕੇ ਅਸੀਂ ਦੁੱਧ ਵਿੱਚ ਹੀ ਐਡ ਕਰਦੇ ਜਾਵਾਂਗੇ। ਦੁੱਧ ਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਉਬਾਲ ਲੈਣਾ ਤਾਂ ਕਿ ਹੇਠ ਨਾ ਲੱਗੇ ਦੁੱਧ ਬਿਲਕੁਲ ਵੀ। ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾਇਓ, ਭਾਰੇ ਤਲੇ ਵਾਲੀ ਜਿਹੜੀ ਕੜਾਹੀ ਤੁਸੀਂ ਲੈਣੀ ਆ, ਤਾਂ ਕਿ ਸਾਡਾ ਦੁੱਧ ਹੈ ਜਿਹੜਾ ਖੀਰ ਬਣਾਉਣੀ ਹੈ ਅਸੀਂ ਉਹ ਬਿਲਕੁਲ ਵੀ ਹੇਠ ਨਾ ਲੱਗੇ। ਅਤੇ ਬਿਲਕੁਲ ਸਲੋ ਗੈਸ 'ਤੇ ਇਹਨੂੰ ਤਿੰਨ ਤੋਂ ਚਾਰ ਉਬਾਲੀ ਆ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਦੁੱਧ ਨੂੰ ਕਾਫੀ ਜ਼ਿਆਦਾ ਗਾੜਾ ਵੀ ਹੋ ਚੁੱਕਿਆ ਪਹਿਲਾਂ ਨਾਲ ਤਾਂ। ਹੁਣ ਇਹਦੇ ਵਿੱਚ ਅਸੀਂ ਜਿਹੜਾ ਸਾਬੂਦਾਨਾ ਭਿਓ ਕੇ ਰੱਖਿਆ ਸੀਗਾ ਉਹ ਐਡ ਕਰ ਦਾਂਗੇ। ਦੋ ਤਿੰਨ ਟਿਪਸ ਜਿਹੜੇ ਤੁਸੀਂ ਫੋਲੋ ਕਰਕੇ ਬਣਾਉਂਗੇ ਤਾਂ ਤੁਹਾਡੀ ਖੀਰ ਹੈ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਇੱਕ ਤਾਂ ਸਾਬੂਦਾਣੇ ਭਿਉਣ ਟਾਈਮ ਹੈ ਜਿਹੜਾ ਜ਼ਿਆਦਾ ਪਾਣੀ ਨਹੀਂ ਪਾਉਣਾ, ਜਿੰਨਾ ਤੁਸੀਂ ਸਾਬੂਦਾਨਾ ਲਓਗੇ ਓਨਾ ਹੀ ਅਸੀਂ ਪਾਣੀ ਵਿੱਚ ਇਹਨੂੰ ਭਿਓ ਕੇ ਰੱਖਣਾ ਆ। ਤਾਂ ਤਿੰਨ ਤੋਂ ਚਾਰ ਘੰਟੇ ਪਹਿਲਾਂ ਭਿਓ ਕੇ ਰੱਖ ਦੇਣਾ ਆ। ਅਤੇ ਕਦੇ ਵੀ ਠੰਡੇ ਦੁੱਧ ਵਿੱਚ ਸਾਬੂਦਾਣੇ ਨੂੰ ਨਹੀਂ ਪਾਉਣਾ, ਨਹੀਂ ਤਾਂ ਜਿਹੜਾ ਦੁੱਧ ਹੈ ਉਹ ਜਲਦੀ ਫਟਣਾ ਸ਼ੁਰੂ ਹੋ ਜਾਂਦਾ ਆ। ਅਤੇ ਲਗਾਤਾਰ ਚਲਾਉਂਦੇ ਹੋਏ ਪੰਜ ਤੋਂ ਛੇ ਮਿੰਟ ਅਸੀਂ ਸਾਬੂਦਾਣੇ ਦੀ ਖੀਰ ਜਿਹੜੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਲਗਾਤਾਰ ਚਲਾਉਂਦੇ ਹੋਏ ਜਿਹੜਾ ਸਾਬੂਦਾਨਾ ਉਹ ਕੜਾਹੀ ਦੇ ਹੇਠ ਨਹੀਂ ਲੱਗਦਾ, ਬਿਲਕੁਲ ਨਹੀਂ ਚਿਪਕੂਗਾ। ਤੁਸੀਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਪਕਾਉਂਗੇ ਤਾਂ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਜਦੋਂ ਦਾਣੇ ਪਾਏ ਸੀ ਅਸੀਂ ਇੱਕਦਮ ਫੁੱਲਣੇ ਸ਼ੁਰੂ ਹੋ ਗਏ ਆ, ਇੱਕਦਮ ਮੋਤੀਆਂ ਵਰਗੇ ਲੱਗਣ ਲੱਗ ਗਏ ਆ। ਲਗਾਤਾਰ ਚਲਾਉਂਦੇ ਹੋਏ ਅਸੀਂ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਣੇ ਟੇਸਟ ਦੇ ਅਕੋਰਡਿੰਗ ਆਪਣਾ ਮਿੱਠਾ ਐਡ ਕਰ ਦਾਂਗੇ। ਮੈਂ ਦੋ ਚਮਚ ਇਹਦੇ ਵਿੱਚ ਚੀਨੀ ਦੇ ਐਡ ਕੀਤੇ ਆ। ਤੁਸੀਂ ਇਹਦੇ ਵਿੱਚ ਆਪਣੀ ਮਨਪਸੰਦ ਦੇ ਕੋਈ ਵੀ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ। ਮੈਂ ਕਾਜੂ ਤੇ ਬਦਾਮ ਨੂੰ ਬਿਲਕੁਲ ਬਰੀਕ ਬਰੀਕ ਕਟਿੰਗ ਕਰਕੇ ਪਾਇਆ ਹੈ। ਤੁਸੀਂ ਇੱਥੇ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ ਫਲੇਵਰ ਲਈ, ਤੇ ਕੇਸਰ ਦੇ ਧਾਗੇ ਜੇ ਤੁਹਾਨੂੰ ਪਸੰਦ ਹੈ ਤਾਂ ਉਹ ਵੀ ਐਡ ਕਰ ਸਕਦੇ ਹੋ ਤਾਂ ਕਿ ਕਲਰਫੁਲ ਬਣ ਕੇ ਤਿਆਰ ਹੋ ਜਾਵੇ ਖੀਰ। ਇਸ ਤਰੀਕੇ ਨਾਲ ਅਸੀਂ ਪੰਜ ਤੋਂ ਛੇ ਮਿੰਟ ਲਗਾਤਾਰ ਚਲਾਉਂਦੇ ਹੋਏ ਅਸੀਂ ਬਿਲਕੁਲ ਸਲੋ ਟੂ ਮੀਡੀਅਮ ਗੈਸ 'ਤੇ ਲਗਾਤਾਰ ਚਲਾਉਂਦੇ ਹੋਏ ਖੀਰ ਨੂੰ ਪਕਾ ਲਵਾਂਗੇ ਤੇ ਤੁਹਾਡੀ ਖੀਰ ਬਿਲਕੁਲ ਵੀ ਫਟੂਗੀ ਨਹੀਂ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਤੇ ਇੱਕ ਟਿਪ ਇਹ ਹੈ ਕਿ ਕਦੇ ਵੀ ਸਾਬੂਦਾਣੇ ਦੀ ਖੀਰ ਨੂੰ ਓਵਰ ਕੁੱਕ ਨਹੀਂ ਕਰਨਾ, ਕਿਉਂਕਿ ਠੰਡੀ ਹੋਣ ਤੋਂ ਬਾਅਦ ਬਹੁਤ ਜ਼ਿਆਦਾ ਗਾੜੀ ਹੋ ਜਾਂਦੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਇੰਨੀ ਕੁ ਅਸੀਂ ਪਤਲੀ ਰੱਖ ਦਾਂਗੇ। ਹੁਣ ਗੈਸ ਦੀ ਫਲੇਮ ਬੰਦ ਕਰ ਦਾਂਗੇ। ਦੇਖੋ, ਅਸੀਂ ਅੱਧਾ ਘੰਟਾ ਹੋ ਚੁੱਕਿਆ ਸੀ ਬਣਾਈ ਨੂੰ, ਇਹ ਬਿਲਕੁਲ ਗਾੜੀ ਹੋ ਚੁੱਕੀ ਹੈ। ਜ਼ਿਆਦਾ ਗਾੜੀ ਨਹੀਂ ਕਰਨੀ ਅਸੀਂ ਪਕਾਉਂਦੇ ਟਾਈਮ। ਦੇਖੋ, ਇਸ ਤਰੀਕੇ ਨਾਲ ਅਸੀਂ ਸਾਬੂਦਾਣੇ ਦੀ ਖੀਰ ਬਣਾ ਕੇ ਤਿਆਰ ਕਰ ਲਈ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।